ਜਿਨ੍ਹਾਂ ਦੇ ਬਹੁਤ ਸਾਰੇ ਗੀਤ ਬਲਕਾਰ ਸਿੱਧੂ ਸਾਹਿਬ ਨੇ, ਨਛੱਤਰ ਛੱਤਾ ਹੋਰਾਂ ਨੇ, dilshad akhtar ਹੋਰਾਂ ਨੇ, ਹਰਦੇਵ ਮਾਹੀ ਨੰਗਲ ਹੋਰਾਂ ਨੇ ਬਹੁਤ ਸਾਰੇ ਗੀਤ ਗਾਏ, ਬੜੇ ਸਤਿਕਾਰਯੋਗ ਆ ਸਾਰੇ। ਦੋ ਦਿਨ ਖੇਡਣ ਦੇ ਚੰਨ ਵੇ, ਮੌਜਾਂ ਮਾਣਨ ਦੇ ਅੜਿਆ, ਕਿਉਂ ਲੁਕ ਲੁਕ ਲਾਈਆਂ ਵੇ ਢੋਲਾ। ਮੈਂ ਸਹੀ ਕਹਿ ਰਿਹਾ ਜੀ? ਅਸੀਂ ਉਹ ਪੰਜਾਬੀ ਆ ਜਿਨ੍ਹਾਂ ਨੇ ਕਦੇ ਵੀ ਕਲਾ ਦੀ ਕਦਰ ਨਹੀਂ ਕੀਤੀ, ਸੱਚੇ ਦਿਲੋਂ ਤਾਂ ਬਿਲਕੁਲ ਵੀ ਨਹੀਂ ਕੀਤੀ। ਅਸੀਂ ਤਾਂ ਡਰਾਮਾ ਜਿਹਾ ਕਰਨਾ ਜਾਣਦੇ ਆ। ਅੱਜ ਇਹਨੂੰ ਚੱਕ ਲਿਆ, ਉਹਨੂੰ ਤਾਂਹ ਚੜ੍ਹਾਤਾ, ਫਿਰ ਉਹਦੀਆਂ ਜੜ੍ਹਾਂ 'ਚ ਬਹਿ ਗਏ, ਫਿਰ ਕਿਸੇ ਦੀ ਬਹੁਤ ਤੂਤੀ ਬੁਲਾਤੀ। ਜਿਹਨੂੰ ਗਾਉਣਾ ਨਹੀਂ ਆਉਂਦਾ, ਜਿਹਨੂੰ ਲਿਖਣਾ ਨਹੀਂ ਆਉਂਦਾ, ਉਹਦਾ ਮਜ਼ਾਕ ਕਰ ਕਰਕੇ ਅਸੀਂ ਉਹਨੂੰ ਟੀਸੀ ਤੇ ਪਹੁੰਚਾਤਾ। ਤੇ ਜੇਕਰ ਅਸੀਂ ਇਹ ਗੱਲ ਕਹੀਏ ਵੀ ਭਾਈ ਤੁਹਾਨੂੰ ਆਹ ਦਿਸਦੇ ਤੇ ਉਹ ਕਿਉਂ ਨਹੀਂ ਦਿਸਦੇ ਗੇ ਜਿਨ੍ਹਾਂ ਨੂੰ ਲਿਖਣਾ ਆਉਂਦਾ, ਫਿਰ ਕਹਿਣਗੇ ਗਰੀਬ ਦੇ ਖਿਲਾਫ ਨਾ ਬੋਲੋ। ਗਰੀਬ ਦੇ ਖਿਲਾਫ ਥੋੜ੍ਹੀ ਬੋਲਦੇ ਆ ਲਾਹਨਤੀਓ, ਤੁਹਾਡੀ ਸੋਚ ਦੇ ਖਿਲਾਫ ਬੋਲਦੇ ਆ, ਕਿਉਂਕਿ ਅਸੀਂ ਤੁਸੀਂ ਸਭ ਨੇ ਹੀ ਕਦੇ ਇਹਨਾਂ ਬਜ਼ੁਰਗਾਂ ਦੀ ਕਦਰ ਨਹੀਂ ਕੀਤੀ। ਇਹ ਬਜ਼ੁਰਗ ਨੂੰ ਤੁਸੀਂ ਜਾਣਦੇ ਹੋ? ਮੈਂ ਦਾਅਵੇ ਨਾਲ ਕਹਿਣਾ, ਲਿਖ ਕੇ ਦੇਣ ਨੂੰ ਤਿਆਰ ਹਾਂ, 98% ਪੰਜਾਬੀ ਇਸ ਬਜ਼ੁਰਗ ਬਾਰੇ ਜਾਣਦੇ ਨਹੀਂ। ਪਰ ਢਾਡੀ ਪਰੰਪਰਾ ਬਾਰੇ ਆਪਾਂ ਸਾਰੇ ਜਾਣਦੇ, ਕਦਰ ਉਹਦੀ ਵੀ ਨਹੀਂ ਕੀਤੀ। ਕਵੀਸ਼ਰੀ ਬਾਰੇ ਜਾਣਦੇ, ਕਦਰ ਉਹਦੀ ਵੀ ਨਹੀਂ ਕੀਤੀ। ਪ੍ਰਸੰਗਾਂ ਦੇ ਬਾਰੇ ਜਾਣਦੇ, ਕਦਰ ਉਹਨਾਂ ਦੀ ਵੀ ਨਹੀਂ ਕੀਤੀ ਜਿਹਨਾਂ ਨੇ ਲਿਖੇ ਆ। ਚੰਗੇ ਗਾਇਕਾਂ ਦੀ ਕਦਰ ਨਹੀਂ ਕੀਤੀ, ਤੇ ਕੀਤੀ ਕਿਹਦੀ ਕਦਰ ਆਪਾਂ? ਜਿਹੜਾ ਸਾਨੂੰ ਸੂਤ ਲੱਗਦਾ, ਤਮਾਸ਼ਾ ਜਿਹਦਾ ਉੱਡ ਸਕੇ। ਆਪਾਂ ਤਮਾਸ਼ਾ ਉਡਾਈਏ, ਵਿਊ ਲਈਏ ਤੇ ਗੱਲ ਖਤਮ। ਇਹ ਬਾਪੂ ਜੀ ਤੁਹਾਨੂੰ ਆਪਣੇ ਸਤਿਕਾਰਯੋਗ ਨਾਨਾ ਜੀ ਵਰਗੇ ਲੱਗਦੇ ਕਿ ਨਹੀਂ? ਸਤਿਕਾਰਯੋਗ ਦਾਦਾ ਜੀ ਵਰਗੇ, ਸਤਿਕਾਰਯੋਗ ਪਿਤਾ ਜੀ ਵਰਗੇ। ਤੁਹਾਨੂੰ ਤੇ ਸਾਨੂੰ ਇਸ ਗੱਲ ਦਾ ਦੁੱਖ ਹੋਣਾ ਚਾਹੀਦਾ ਤੇ ਸ਼ਰਮ ਵੀ ਹੋਣੀ ਚਾਹੀਦੀ ਹੈ ਕਿ ਅਸੀਂ ਇਹਨਾਂ ਦੀ ਕਦਰ ਨਹੀਂ ਕੀਤੀ। ਕੁਝ ਕੁ ਤਾਂ ਕੁਦਰਤ ਦੇ ਕਰਕੇ ਤੁਰ ਗਏ ਆਪਦੀ ਉਮਰ ਭੋਗ ਕੇ, ਤੇ ਕੁਝ ਕੁ ਜਿਉਂਦੇ ਹਨ ਪਰ ਮੋਇਆਂ ਵਰਗੇ ਹਨ। ਅੱਜ ਚਤਰ ਸਿੰਘ ਪਰਵਾਨਾ ਕਿਵੇਂ ਰੁਲ ਰਿਹਾ, ਤੁਹਾਨੂੰ ਚੇਤੇ ਹੈ ਇਸ ਗੱਲ ਦਾ? ਚਤਰ ਸਿੰਘ ਪਰਵਾਨਾ ਆਪਣੇ ਵੇਲੇ ਦਾ ਮਹਾਨ ਲੇਖਕ, ਲੋਕਾਂ ਦੇ ਮੇਲਿਆਂ ਦੇ ਵਿੱਚ ਨੱਚ ਨੱਚ ਕੇ 4 ਰੁਪਈਏ ਜੇ ਕਮਾਏ ਜਾਣ ਤਾਂ ਫੇਰ ਆ। ਤੁਹਾਨੂੰ ਪਤਾ ਹੈ ਕਿ ਇੱਕ ਮਿਰਜ਼ਾ ਸੰਗੋਵਾਲੀਆ ਆਖਰੀ ਦੌਰ ਦੇ ਵਿੱਚ ਕਿਹੋ ਜਿਹਾ ਸੀ? ਕੱਢ ਦੂੰ ਤੇਰੀਆਂ ਰੜਕਾਂ ਬਾਪੂ ਦਾ ਖੂੰਡਾ, ਨੱਚਦੇ ਤਾਂ ਅੱਜ ਵੀ ਆ, ਪਰ ਉਹ ਅਧਰੰਗ ਦੇ ਕਰਕੇ ਜਦੋਂ ਤੁਰ ਗਿਆ ਤੇ ਉਹਦੀ ਆਰਥਿਕ ਸਥਿਤੀ ਕੀ ਸੀ ਤੇ ਉਹ ਕਿਵੇਂ ਮੌਤ ਨੂੰ ਤਰਸਦਾ ਸੀ, ਕਦੇ ਤੁਹਾਨੂੰ ਪਤਾ ਹੈ ਇਸ ਗੱਲ ਦਾ? ਇੱਕ ਗੁਰਪਾਲ ਸਿੰਘ ਪਾਲ ਸੀ, ਪਾਲੀ ਪਾਣੀ ਖੂਹ ਤੋਂ ਪਰੇ, ਤੁਹਾਨੂੰ ਚੇਤਾ ਹੈ ਇਸ ਗੱਲ ਦਾ? ਇੱਕ ਮਦਨ ਲਾਲ ਰਾਹੀ ਹੁੰਦੇ ਸੀ, ਇੱਕ ਅਮਰਨਾਥ ਤਾਨਸੇਨ ਹੁੰਦੇ ਸੀ, ਇੱਕ ਅਮਰ ਸਿੰਘ ਮਸਤਾਨਾ ਹੁੰਦੇ ਸੀ। ਬਹੁਤ ਸਾਰੀਆਂ ਸ਼ਖਸੀਅਤਾਂ ਇਹੋ ਜਿਹੀਆਂ ਜਿਨ੍ਹਾਂ ਨੂੰ ਅਸੀਂ ਵਿਸਾਰ ਦਿੱਤਾ। ਮੈਨੂੰ ਚੰਗੀ ਤਰ੍ਹਾਂ ਚੇਤੇ ਹੈ, ਤਾਨਸੇਨ ਸਾਹਿਬ ਦਾ ਇੱਕ ਗੀਤ ਸੀਗਾ, ਤੂੰ ਆ ਮੇਰੀ ਚੰਨੀ ਤੇ ਮੈਂ ਤੇਰਾ ਚੰਨਾ ਨੀ, ਕੁਲਫੀ ਦਾ ਕੀ ਖਾਣਾ ਚੂਪ ਲੈ ਗੰਨਾ ਨੀ। ਉਹ ਕਹਿੰਦੀ ਸੀ, ਤੂੰ ਆ ਮੇਰਾ ਰਾਜਾ ਤੇ ਮੈਂ ਤੇਰੀ ਰਾਣੀ ਵੇ, ਝੁੱਡੂਆ ਬਟੂਆ ਖੋਲ੍ਹ ਮੈਂ ਕੁਲਫੀ ਖਾਣੀ ਵੇ। ਇਹ ਮਹਾਨ ਬਾਪੂ ਜੀ, ਇਹ ਮਹਾਨ ਬਾਪੂ ਜੀ, ਮੈਂ ਗੌਰ ਦੇ ਨਾਲ ਸੁਣੋ, ਦੇਖੋ, ਇਹ ਮੁਖਤਿਆਰ ਸਿੰਘ ਤੂਫਾਨ ਬੀਹਲਾ ਨੇ, ਮੁਖਤਿਆਰ ਸਿੰਘ ਤੂਫਾਨ ਬੀਹਲਾ, ਜਿਨ੍ਹਾਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਢਾਡੀ ਪ੍ਰਸੰਗ ਲਿਖੇ, ਜਿਨ੍ਹਾਂ ਦੇ ਬਹੁਤ ਸਾਰੇ ਗੀਤ ਬਲਕਾਰ ਸਿੱਧੂ ਸਾਹਿਬ ਨੇ, ਨਛੱਤਰ ਛੱਤਾ ਹੋਰਾਂ ਨੇ, dilshad akhtar ਹੋਰਾਂ ਨੇ, ਹਰਦੇਵ ਮਾਹੀ ਨੰਗਲ ਹੋਰਾਂ ਨੇ ਬਹੁਤ ਸਾਰੇ ਗੀਤ ਗਾਏ, ਬੜੇ ਸਤਿਕਾਰਯੋਗ ਆ ਸਾਰੇ। ਦੋ ਦਿਨ ਖੇਡਣ ਦੇ ਚੰਨ ਵੇ, ਮੌਜਾਂ ਮਾਣਨ ਦੇ ਅੜਿਆ, ਕਿਉਂ ਲੁਕ ਲੁਕ ਲਾਈਆਂ ਵੇ ਢੋਲਾ। ਮੈਂ ਸਹੀ ਕਹਿ ਰਿਹਾ ਜੀ? ਇਹ ਗੀਤ ਇਹਨਾਂ ਦੇ ਲਿਖੇ ਹੋਏ ਆ। ਬਾਪੂ ਜੀ ਕੀ ਹਾਲ ਨੇ, ਠੀਕ ਹੋ?
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਠੀਕ ਹੈ ਟਹਿਣਾ ਸਾਹਿਬ, ਠੀਕ ਹੈ, ਤੁਹਾਡੇ ਦਰਸ਼ਨ ਕਰਕੇ ਉਦੋਂ ਠੀਕ ਹੈ।
ਤੁਸੀਂ ਸਾਡੇ ਬਾਪੂ ਜੀ ਵਰਗੇ ਹੋ, ਸਾਡੇ ਹੈਗੇ ਬਾਪੂ ਹੋ। ਉਹ ਇੱਕ ਰਚਨਾ ਤਾਂ ਸੁਣਾ ਦਿਓ ਉਹ ਜਿਹੜੀ ਵੀ ਬੀਹ ਲਿਆ ਢਾਉਣ ਕਾਹਦਾ।
ਉਹ ਹੋਰ ਸੁਣਾਓ।
ਆਉਣ ਦਿਓ।
ਯਾਦ ਕਰੇ ਨਾ ਮਰਨ ਤੋਂ ਬਾਅਦ ਕੋਈ, ਯਾਦ ਕਰੇ ਨਾ ਮਰਨ ਤੋਂ ਬਾਅਦ ਕੋਈ, ਇਸ ਜੱਗ ਤੇ ਆਉਣ ਹੈ ਆਉਣ ਕਾਹਦਾ। ਬੁੱਢੇ ਮਾਪਿਆਂ ਦੀ ਬਾਤ ਪੁੱਛਣੀ ਨਹੀਂ, ਐਵੇਂ ਤੀਰਥੀਂ ਭਟਕਣਾ ਨਹਾਉਣ ਕਾਹਦਾ। ਤੇ ਜੇਕਰ ਦਿਲ ਦੇ ਵਿੱਚ ਹੀ ਮੈਲ ਹੋਵੇ, ਉੱਤੋਂ ਹੱਸ ਕੇ ਫੇਰ ਬੁਲਾਉਣ ਕਾਹਦਾ। ਜੋੜ ਤੋੜ ਤੋਂ ਬਿਨਾਂ ਹੈ ਕੀ ਸ਼ਾਇਰੀ, ਸੁਰਤਾਲ ਤੋਂ ਬਿਨਾਂ ਹੈ ਗਾਉਣ ਕਾਹਦਾ।
ਹਾਂ,
ਤਕੜੇ ਨਾਲ ਹੈ ਜ਼ੋਰ ਦੀ ਪਰਖ ਹੁੰਦੀ, ਮਾੜੇ ਬੰਦੇ ਨੂੰ ਬੀਲਿਆ ਢਾਉਣ ਕਾਹਦਾ। ਧੱਕਾ ਦੇ ਕੇ ਸਿੱਟ ਵੀ ਸਕਦੀ।
ਵਾਹ ਵਾਹ।
ਹੈਂ। ਤਕੜੇ ਨਾਲ ਹੈ ਜ਼ੋਰ ਦੀ ਪਰਖ ਹੁੰਦੀ, ਮਾੜੇ ਬੰਦੇ ਨੂੰ ਬੀਲਿਆ
ਢਾਉਣ ਕਾਹਦਾ। ਬਹੁਤ ਸੋਹਣਾ ਲਿਖਿਆ ਬਾਪੂ ਜੀ ਤੁਸੀਂ, ਸਾਰੀ ਉਮਰ ਬਹੁਤ ਸੋਹਣਾ ਲਿਖਿਆ ਤੁਸੀਂ, ਬਹੁਤ ਕਮਾਲ ਦਾ ਲਿਖਿਆ। ਅਸੀਂ ਪੰਜਾਬੀਆਂ ਨੇ ਤੁਹਾਡੀ ਕਦਰ ਨਹੀਂ ਪਾਈ।
ਇੱਕ ਸ਼ੇਰ ਇਹਦੇ ਨਾਲ ਦਾ ਹੋਰ ਸੀ।
ਆਉਣ ਦਿਓ।
ਯਾਰ ਮੈਂ ਦਿਮਾਗ ਹੀ
ਹਾਂ, ਕੋਈ ਨਾ, ਕੋਈ ਨਾ।
ਹਾਂ, ਇਸ ਵਾਹਿਗੁਰੂ ਵਾਹਿਗੁਰੂ, ਅਕਾਲ, ਅੱਲਾ, ਈਸ਼ਵਰ, ਪ੍ਰਭ ਜੀ, ਗੋਡ, ਭਗਵਾਨ, ਰਾਮ ਨਾਮ ਤੇਰਾ ਭੁੱਲੇ ਨਾ।
ਹਾਂ, ਵਾਹ।
ਠੰਡੀ ਹਵਾ ਛੱਡ, ਸ਼ਾਂਤ ਕਰੇ ਤਪੇ ਸੀਨਿਆਂ ਨੂੰ, ਗਰਮ ਹਵਾਵਾਂ ਦੇ ਦਤਾਰ ਆਉਣ ਬੁੱਲੇ ਨਾ। ਏਕਾ ਇਤਫਾਕ ਹਰ ਘਰ 'ਚ ਮੌਜੂਦ ਹੋਵੇ, ਗੰਢੇ ਪਿਆਰ ਸਹਿਚਾਰ ਵਾਲੀ ਖੁੱਲੇ ਨਾ। ਗੁਣੀ ਵਿਦਵਾਨ ਸਤਿਕਾਰੇ ਜਾਣ ਜੱਗ ਉੱਤੇ, ਮਿੱਟੀ ਤੇ ਰੁਲਣ ਦਾ ਤਾਂ ਹੀਰੇ ਬੜ ਮੁੱਲੇ ਨਾ। ਪਾਪੀ ਜਰਵਾਣਿਆਂ ਤੇ ਦੁਸ਼ਟਾਂ ਦਾ ਨਾਸ ਹੋਵੇ, ਤੇ ਕਿਸੇ ਨਿਰਦੋਸ਼ ਦੀ ਅਜਾਈਂ ਰੱਤ ਡੁੱਲੇ ਨਾ। ਤੇਰੇ ਦਰ ਤੋਂ ਮੰਗ ਮੰਗਦਾ ਤੂਫਾਨ ਵੇਲਾ, ਫਰਜ਼ ਕਾਨੂੰਨ ਸੰਗ ਪੈਸਿਆਂ ਦੇ ਤੁਲੇ ਨਾ।
ਵਾਹ ਵਾਹ, ਕਿਆ ਬਾਤ ਆ ਬਾਪੂ ਜੀ, ਤੁਸੀਂ ਸਾਰੀ ਉਮਰ ਬਹੁਤ ਸੋਹਣਾ ਲਿਖਿਆ, ਤੁਸੀਂ ਸਿਰਾ ਹੀ ਕਰਾਤਾ। ਮੈਂ ਜਿਵੇਂ ਪਹਿਲਾਂ ਗੱਲ ਕਹੀ ਸੀ, ਅਸੀਂ ਤਾਂ ਪੰਜਾਬੀ ਦਾ ਰੀਲਾਂ ਰੂਲਾਂ ਦੇ ਵਿੱਚ ਗਵਾਚੇ ਆ। ਇੱਕ ਰੀਲਾਂ ਹੁੰਦੀਆਂ ਸੀਗੀਆਂ ਡੈਕ 'ਚ ਪੈਂਦੀਆਂ, ਇੱਕ ਰੀਲ ਹੁੰਦੀ ਹੈ ਜੀ ਲੀੜੇ ਸਿਉਣ ਵਾਲੀ।
ਹਾਂ ਹਾਂ।
ਅਸੀਂ ਜਿਹੜੇ ਪੰਜਾਬੀ ਆ ਇਸ ਵੇਲੇ, ਉਹ ਜਿਹੜੀਆਂ ਰੀਲਾਂ ਰੂਲਾਂ ਨਾ ਮੋਬਾਈਲ ਤੇ ਬਣਦੀਆਂ, ਉਹਦੇ 'ਚ ਗਵਾਚੇ ਆ। ਕਦੇ ਸਾਨੂੰ ਅਕਲ ਆਊਗੀ, ਅਸੀਂ ਤੁਹਾਡੇ ਵਰਗੀਆਂ ਮਹਾਨ ਹਸਤੀਆਂ ਦੀ ਕਦਰ ਕਰਿਆ ਕਰਾਂਗੇ।
ਬਿਲਕੁਲ ਬਿਲਕੁਲ।
ਜ਼ਿੰਦਗੀ ਦੇ ਵਿੱਚ ਖੁਸ਼ ਹੋ?
ਹਾਂ, ਠੀਕ ਹੈ, ਮੈਂ ਆਰਥਿਕ ਪੱਖੋਂ ਵੀ ਠੀਕ ਹੈ, ਕਿਉਂਕਿ ਬੱਚੇ ਮੇਰੇ ਆਪੋ ਆਪਣੇ ਕਾਰੋਬਾਰ 'ਚ ਠੀਕ ਨੇ।
ਹਾਂ, ਚਲੋ।
ਇਹਨਾਂ ਦਾ ਖਰਚਾ ਪੱਠਾ ਇਹ ਆਪ ਆਪ ਜਾਣਦਾ ਵੀ ਕਿੰਨਾ ਕਰਦਾ। ਮੈਂ ਬੈਠੇ ਨੂੰ ਜੋ ਜੇ ਕਿਸੇ ਨੂੰ ਸ਼ੇਰ ਲਿਖਤਾ ਤਾਂ ਮੈਂ ਪੈਸੇ ਮੈਂ ਹੁਣ ਵੀ ਨਹੀਂ ਮੰਗਦਾ ਹੁੰਦਾ, ਆਪਣੇ ਆਪ ਹੀ
ਕੋਈ ਜਿਹੜੇ ਚਾਰ ਛਿੱਲੜ ਦੇ ਜੇ ਦੇ ਜੇ ਖੁਸ਼ ਹੋ ਕੇ।
ਹਾਂ, ਹਾਂਜੀ।
ਵਾਹ।
ਤੇ ਬੜੇ ਕਦਰ ਕਰਨ ਵਾਲੇ ਬੜੇ ਆ। ਸਭ ਤੋਂ ਮੈਂ ਦੱਸਾਂ ਨਾ ਪਹਿਲਾਂ, ਰਾਜ ਭੁੱਲਰ ਨੇ ਸਭ ਤੋਂ ਵੱਧ ਕਦਰ ਕੀਤੀ ਹੈ ਮੇਰੀ।
ਬਹੁਤ ਵਧੀਆ।
ਹਾਂ,
ਰਾਜ ਭੁੱਲਰ ਬਾਈ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਜਿਹੜੀਆਂ ਜਿਹੜੀਆਂ ਸ਼ਖਸੀਅਤਾਂ ਇਹੋ ਜਿਹੀਆਂ ਮਹਾਨ ਹਸਤੀਆਂ ਨੂੰ ਮਦਦ ਦਿੰਦੀਆਂ, ਬਾਂਹ ਫੜਦੀਆਂ, ਹੌਸਲਾ ਦਿੰਦੀਆਂ, ਅਸੀਂ ਸਭ ਦਾ ਹੀ ਬਹੁਤ ਧੰਨਵਾਦ ਕਰਦੇ ਹਾਂ।
ਬਸ ਬਸ।
ਤੇ ਮੇਰੀ ਇੱਕ ਨਿੱਜੀ ਤੌਰ ਤੇ ਪੰਜਾਬੀਆਂ ਨੂੰ ਬੇਨਤੀ ਆ, ਮੇਲਾ ਕਰਵਾਉਂਦੇ ਆ ਕਿ ਟੋਚਨਾਂ ਵਾਲਾ ਮੇਲਾ ਆ ਜੀ, ਫਿਰ ਕਬੂਤਰ ਉਡਾਉਂਦੇ ਆਪਾਂ ਮੇਲਾ, ਯਾਰ ਆਪਾਂ ਤਾਂ ਸ਼ੌਕ ਦੇ ਕਬੂਤਰ ਉਡਾਏ ਆ, ਕਦੇ ਇਹਨਾਂ ਦਾ ਵੀ ਦੇਖੋ, ਇਹਨਾਂ ਦੇ ਬਾਰੇ ਵੀ ਸੋਚੋ।
ਹਾਂਜੀ,
ਜਦੋਂ ਇਹਨਾਂ ਨੂੰ ਬੁਲਾਉਂਦੇ ਆ ਤੇ ਕਹਿ ਦਿੰਦੇ ਆ ਵੀ ਆਹ ਇੱਕ ਲੱਕੜ ਦਾ ਕੁੱਕੜ ਜਿਹਾ ਲੈ ਜਾਓ, ਉੱਤੇ ਲਿਖ ਦਿੰਦੇ ਬਹੁਤ ਸਤਿਕਾਰ ਨਾਲ ਭੇਟ, ਇਹਨੂੰ ਹੁਣ ਪਤੀਲੇ 'ਚ ਪਾ ਲੈਣ ਇਹ, ਕਿ ਕੜਾਹੀ ਦੇ ਵਿੱਚ ਪਾ ਲੈਣ, ਕਿ ਪਰਾਂਤ ਦੇ ਵਿੱਚ ਗੁੰਨਣ, ਕੋਈ 4 ਰੁਪਈਏ ਮੇਲੇ ਤੇ ਬੁਲਾ ਕੇ ਦਿਆ ਵੀ ਕਰੋ।
ਹਾਂ, ਸਹੀ ਗੱਲ।
ਸੋ ਅਸੀਂ chajj da vichar ਦੇ ਵਿੱਚ ਵਿਸ਼ੇਸ਼ ਮੁਲਾਕਾਤ ਲੈ ਕੇ ਹਾਜ਼ਰ ਹੋ ਰਹੇ ਹਾਂ ਬਾਪੂ ਜੀ ਦੇ ਨਾਲ, ਮੁਖਤਿਆਰ ਸਿੰਘ ਤੂਫਾਨ ਬੀਹਲਾ ਸਾਹਿਬ ਦੇ ਨਾਲ। chajj da vichar ਦੇ ਵਿੱਚ ਮੈਂ ਤੇ ਹਰਮਨ ਸਿੰਘ ਜੀ, ਇਹ ਰੋਏ ਆ ਉਸ ਇੰਟਰਵਿਊ ਦੇ ਵਿੱਚ ਬਹੁਤ ਜ਼ਿਆਦਾ। ਸਿੱਖ ਇਤਿਹਾਸ ਨੂੰ ਚੇਤੇ ਕਰਕੇ, ਆਪਣੇ ਅਤੀਤ ਨੂੰ ਚੇਤੇ ਕਰਕੇ ਤੁਸੀਂ ਕਦਰ ਕਰਿਆ ਕਰੋ, ਲਿਖਣ ਵਾਲਿਆਂ ਦੀ, ਚੰਗਿਆਂ ਦੀ ਕਦਰ ਕਰਿਆ ਕਰੋ, ਉਹ ਕਿਸੇ ਵੀ ਖੇਤਰ ਦੇ ਆ। ਸੋ chajj da vichar ਵੇਖਦੇ ਰਹੋ ਬਾਪੂ ਜੀ, ਆਪਾਂ ਫਿਰ ਪੂਰੀ ਖੁੱਲ੍ਹੀ ਗੱਲਬਾਤ ਲੈ ਕੇ ਹਾਜ਼ਰ ਹੁੰਨੇ ਆ। ਮਿਹਰਬਾਨੀ।
ਬਸ ਤੁਹਾਨੂੰ ਦੱਸਿਆ ਵੀ ਮਿਹਰਬਾਨੀ ਇਹਨਾਂ ਵੀਰਾਂ ਦੀ ਆ ਜਿਨ੍ਹਾਂ ਨੇ ਤੁਹਾਡੇ ਨਾਲ, ਇਹਨਾਂ ਦੀ ਬੜੀ ਮਿਹਰਬਾਨੀ ਜਿਨ੍ਹਾਂ ਨੇ ਤੁਹਾਡੇ ਵਰਗੀਆਂ ਸ਼ਖਸੀਅਤਾਂ ਦੇ
ਬਿਮਲਜੀਤ ਸਿੰਘ ਰੰਧਾਵਾ, ਉਹਦੇ ਕਰਕੇ ਅਸੀਂ ਮਿਲੇ ਆ। ਬਹੁਤ ਮਿਹਰਬਾਨੀ ਬਾਪੂ ਜੀ, ਬਹੁਤ ਧੰਨਵਾਦ, ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ।
ਦਰਸ਼ਨ ਕਰਵਾਏ ਆ। ਯਾਰ ਗੱਲ ਇਹ ਆ।